ਕੈਨੇਡਾ ਦੇ ਵਿੱਚ ਐਕਸਟੋਰਸ਼ਨ ਦੀਆਂ ਘਟਨਾਵਾਂ, ਜਾਣੀ ਕਿ ਫਿਰੌਤੀ ਦੀਆਂ ਘਟਨਾਵਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵਾਧਾ ਹੋਇਆ ਤੇ ਬਹੁਤ ਚਰਚਾ ਦੇ ਵਿੱਚ ਸੀ ਕਿ ਇੱਕ ਚਿੱਠੀ ਆਉਂਦੀ ਹੈ, ਚਿੱਠੀ ਕਹਿੰਦੀ ਹੈ ਤੁਹਾਨੂੰ ਕਿ ਇੰਨੇ ਡਾਲਰ ਜਿਹੜੇ ਤੁਸੀਂ ਸਾਨੂੰ ਦੇ ਦਿਓ, ਨਹੀਂ ਤਾਂ ਅਸੀਂ ਨੁਕਸਾਨ ਕਰਾਂਗੇ। ਕਈ ਥਾਵਾਂ ਦੇ ਉੱਤੇ ਗੋਲੀਆਂ ਵੀ ਚੱਲੀਆਂ, ਐਡਮਿੰਟਨ ਦੇ ਵਿੱਚ ਕਈ ਘਰਾਂ ਨੂੰ ਅੱਗ ਵੀ ਲੱਗੀ, ਉਹਦਾ ਇਹਦੇ ਨਾਲ ਸੰਬੰਧ ਜੋੜਿਆ ਗਿਆ, ਟੋਰਾਂਟੋ ਦੇ ਵਿੱਚ, ਵੈਨਕੂਵਰ ਦੇ ਵਿੱਚ। ਅੱਜ ਜਿਹੜੀ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਉੱਥੇ ਪੀਲ ਪੁਲਿਸ ਆ, ਉਹਨੇ ਪੰਜ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦਾ ਸੰਬੰਧ ਇਹਨਾਂ ਘਟਨਾਵਾਂ ਦੇ ਨਾਲ ਦੱਸਿਆ ਜਾ ਰਿਹਾ। ਹਾਲਾਂਕਿ ਇਹ ਨਹੀਂ ਪਤਾ ਕਿ ਇਹਨਾਂ ਦਾ ਸੰਬੰਧ ਬਾਕੀ ਸਾਰੀਆਂ ਘਟਨਾਵਾਂ ਵੈਨਕੂਵਰ ਦੇ, ਐਡਮਿੰਟਨ ਜਾਂ ਅਲਬਰਟਾ ਵਾਲੀਆਂ ਨਾਲ ਵੀ ਆ, ਪਰ ਇਹਨਾਂ ਨੇ ਦੱਸਿਆ ਕਿ ਦੁਪਿੰਦਰਦੀਪ ਚੀਮਾ 36 ਸਾਲਾਂ ਦਾ ਬਰੈਂਪਟਨ ਤੋਂ ਆ, ਬੇਅੰਤ ਢਿੱਲੋਂ, ਇਹਦੀ ਉਮਰ 51 ਸਾਲ, ਇਹ ਬਰੈਂਪਟਨ ਤੋਂ ਆ, ਅਰਨਦੀਪ ਥਿੰਦ ਦੀ ਉਮਰ 39 ਸਾਲ ਆ ਤੇ ਮੁਸਤਫਾ ਐਲਵੀਆ ਦੀ ਉਮਰ 32 ਸਾਲ ਆ, ਇਹ ਦੋਵੇਂ ਮਿਸੀਸਾਗਾ ਤੋਂ ਆ। ਤੇ ਇਸੇ ਤਰ੍ਹਾਂ ਹੀ ਕੈਮਨੀ ਦੀ ਉਮਰ 32 ਸਾਲ ਦੱਸੀ ਜਾ ਰਹੀ ਹੈ, ਇਹ ਮਿਸੀਸਾਗਾ ਤੋਂ ਆ। ਇਹਨਾਂ ਪੰਜ ਜਣਿਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦਾ ਸਿੱਧਾ ਸਬੰਧ ਵਾਇਲੈਂਟ ਐਕਸਟੋਰਸ਼ਨ ਇਨਸੀਡੈਂਟਸ ਦੇ ਨਾਲ ਦੱਸਿਆ ਜਾ ਰਿਹਾ। ਪਿਛਲੇ ਸਾਲ ਦਸੰਬਰ ਤੋਂ ਲੈ ਕੇ ਇਸ ਸਾਲ 2024 ਦੀ ਮਈ ਤੱਕ ਜਿਹੜੀਆਂ ਘਟਨਾਵਾਂ ਵਾਪਰੀਆਂ ਔਰ ਇੱਕ ਖਾਸ ਇਨਵੈਸਟੀਗੇਸ਼ਨ ਟੀਮ ਬਣਾ ਕੇ ਪੁਲਿਸ ਨੇ ਇਹਨਾਂ ਦੀ ਜਾਂਚ ਸ਼ੁਰੂ ਕੀਤੀ ਸੀ, ਉਹਦੇ ਤਹਿਤ ਹੁਣ ਇਹਨਾਂ ਪੰਜ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਅੱਗੇ ਖੁਲਾਸੇ ਹੋਣਗੇ ਕਿ ਇਹਨਾਂ ਦੇ ਪਿੱਛੇ ਕੌਣ ਆ, ਜਾਂ ਉਹ ਧਮਕੀ ਭਰੀਆਂ ਚਿੱਠੀਆਂ ਕੀ ਸੀ, ਜਾਂ ਉਹਨਾਂ ਦੇ ਨਾਲ ਜਿਹੜਾ ਸਾਰਾ ਕੁਝ ਕੀਤਾ ਜਾਂਦਾ ਸੀ। ਇੱਥੇ ਇਹ ਵੀ ਗੱਲ ਖਾਸ ਵਰਣਨਯੋਗ ਆ ਕਿ ਸਾਊਥ ਏਸ਼ੀਅਨ ਕਮਿਊਨਿਟੀ, ਖਾਸ ਕਰ ਜਿਹੜੇ ਪੰਜਾਬੀ ਬਿਜ਼ਨਸ ਸੀਗੇ, ਉਹਨਾਂ ਦੇ ਉੱਤੇ ਖਾਸ ਤੌਰ ਤੇ ਟਾਰਗੇਟ ਕੀਤਾ ਜਾਂਦਾ ਸੀ ਇਹਨਾਂ ਨੂੰ ਇਹ ਫਿਰੌਤੀ ਦੇ ਲਈ। ਹੁਣ ਜਿਹੜੀ ਪੀਲ ਰੀਜਨਲ ਪੁਲਿਸ ਆ, ਉਹ ਲਗਾਤਾਰ ਇਹਦੇ ਉੱਤੇ ਕੰਮ ਕਰ ਰਹੀ ਆ ਤੇ ਬਾਕੀ ਜਿਹੜੀਆਂ ਫੋਰਸਸ ਨੇ ਉਹਨਾਂ ਦਾ ਰਲ ਕੇ ਬਾਕੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹਨਾਂ ਪੰਜ ਜਣਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਫਿਰੌਤੀ ਦੀਆਂ ਘਟਨਾਵਾਂ ਦੇ ਨਾਲ ਸੰਬੰਧਿਤ ਬਹੁਤ ਸਾਰੇ ਖੁਲਾਸੇ ਹੋਣ ਦੀ ਆਸ ਨਜ਼ਰ ਆ ਰਹੀ ਹੈ।